Waheguru ji ka Khalsa, waheguru ji ki fateh. ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਕੁਝ ਇਹੋ ਜਿਹੇ ਸੰਕੇਤਾਂ ਬਾਰੇ ਜਿਨ੍ਹਾਂ ਰਾਹੀਂ ਆਪ ਜੀ ਜਾਣ ਸਕੋਗੇ ਕਿ ਆਪ ਜੀ ਸਹੀ ਰਾਹ ਉੱਤੇ ਚੱਲ ਰਹੇ ਹੋ। ਸੰਗਤ ਜੀ, ਸਾਡੀ ਸਭ ਦੀ ਜ਼ਿੰਦਗੀ ਵਿੱਚ ਇੱਕ ਇਹੋ ਜਿਹਾ ਵੇਲਾ ਜ਼ਰੂਰ ਆਉਂਦਾ ਹੈ ਜਦੋਂ ਅੱਗੇ ਦਾ ਰਸਤਾ ਧੁੰਦਲਾ ਜਿਹਾ ਦਿਸਣ ਲੱਗਦਾ ਹੈ ਅਤੇ ਇਹੋ ਜਿਹੇ ਸਮੇਂ ਵਿੱਚ ਦਿਲ ਕੰਬਣ ਜਿਹਾ ਲੱਗ ਜਾਂਦਾ ਹੈ, ਜਿਸ ਦੇ ਬਾਅਦ ਮਨ ਵਿੱਚ ਕਈ ਤਰ੍ਹਾਂ ਦੇ ਸਵਾਲ ਉੱਠਦੇ ਹਨ ਕਿ ਅਸੀਂ ਸਭ ਸਹੀ ਕਰ ਰਹੇ ਹਾਂ, ਕਿ ਮੈਂ ਸਹੀ ਰਸਤੇ ਤੇ ਚੱਲ ਵੀ ਰਿਹਾ ਹਾਂ ਕਿ ਨਹੀਂ। ਸੰਗਤ ਜੀ, ਅੱਜ ਦੀ ਵੀਡੀਓ ਵਿੱਚ ਅਸੀਂ ਆਪ ਜੀ ਨੂੰ ਕੁਝ ਸੰਕੇਤਾਂ ਬਾਰੇ ਦੱਸਾਂਗੇ ਜਿਸ ਨਾਲ ਆਪ ਜੀ ਜਾਣ ਸਕੋਗੇ ਕਿ ਆਪ ਜੀ ਸਹੀ ਰਾਹ ਤੇ ਚੱਲ ਰਹੇ ਹੋ ਅਤੇ ਤੁਹਾਨੂੰ ਆਪ ਦੀ ਜ਼ਿੰਦਗੀ ਵਿੱਚ ਕੁਝ ਬਦਲਾਅ ਕਰਨ ਦੀ ਲੋੜ ਹੈ ਜਾਂ ਨਹੀਂ। ਪਹਿਲਾ ਸੰਕੇਤ ਦੱਸਦਾ ਹੈ ਕਿ ਆਪ ਜੀ ਨੂੰ ਆਪਣੀ ਜ਼ਿੰਦਗੀ ਵਿੱਚ ਚੰਗੇ ਅਤੇ ਵਧੀਆ ਮੌਕੇ ਬਾਰ-ਬਾਰ ਮਿਲਣੇ ਸ਼ੁਰੂ ਹੋਣ ਲੱਗ ਜਾਂਦੇ ਹਨ। ਇਹ ਸਿਰਫ ਕਿਸਮਤ ਹੀ ਨਹੀਂ ਹੁੰਦੀ ਹੈ, ਇਹ ਤਾਂ ਰੂਹਾਨੀ ਊਰਜਾ ਦੀ ਨਿਸ਼ਾਨੀ ਹੁੰਦੀ ਹੈ, ਜਿਸ ਦਾ ਮਤਲਬ ਹੁੰਦਾ ਹੈ ਕਿ ਆਪ ਜੀ ਸਹੀ ਰਾਹ ਤੇ ਜਾ ਰਹੇ ਹੋ। ਦੂਜਾ ਸੰਕੇਤ ਦੱਸਦਾ ਹੈ ਅੰਦਰੋਂ ਸ਼ਾਂਤੀ ਨੂੰ ਮਹਿਸੂਸ ਕਰਨਾ। ਸੰਗਤ ਜੀ, ਜੇਕਰ ਆਪ ਜੀ ਇਸ ਦੁਨੀਆ ਵਿੱਚ ਰਹਿੰਦਿਆਂ ਅੰਦਰੋਂ ਸ਼ਾਂਤ ਰਹਿਣ ਵਿੱਚ ਸਮਰੱਥ ਹੁੰਦੇ ਹੋ, ਤਾਂ ਇਸ ਤਰ੍ਹਾਂ ਦੀ ਆਤਮਿਕ ਸ਼ਾਂਤੀ ਸਾਡੀ ਅਧਿਆਤਮਕ ਤਰੱਕੀ ਦੀ ਨਿਸ਼ਾਨੀ ਹੁੰਦੀ ਹੈ। ਜੇਕਰ ਆਪ ਜੀ ਆਪਣੇ ਆਲੇ ਦੁਆਲੇ ਦੀ ਉਥਲ-ਪੁਥਲ ਨੂੰ ਝੇਲਦਿਆਂ ਸਹਿਜ ਵਿੱਚ ਰਹਿ ਜਾਂਦੇ ਹੋ, ਤਾਂ ਇੱਥੋਂ ਸਮਝਿਆ ਜਾ ਸਕਦਾ ਹੈ ਕਿ ਆਪ ਜੀ ਬਿਲਕੁਲ ਸਹੀ ਰਾਹ ਤੇ ਹੋ। ਤੀਜਾ ਸੰਕੇਤ ਦੱਸਦਾ ਹੈ ਕਿ ਆਪ ਜੀ ਸਿਰਫ ਪੋਜ਼ਿਟਿਵ ਲੋਕਾਂ ਨਾਲ ਹੀ ਜੁੜਨਾ ਪਸੰਦ ਕਰਦੇ ਹੋ, ਜੋ ਤੁਹਾਡੀ ਜ਼ਿੰਦਗੀ ਨੂੰ ਸਫਲ ਕਰਨ ਵਿੱਚ ਅਤੇ ਤੁਹਾਨੂੰ ਖੁਸ਼ ਅਤੇ ਸੁਖੀ ਕਰਨ ਵਿੱਚ ਪੂਰੀ ਮਦਦ ਕਰਦੇ ਹਨ। ਤੁਹਾਡੀ ਜ਼ਿੰਦਗੀ ਵਿੱਚ ਪੋਜ਼ਿਟਿਵ ਲੋਕ ਤੁਹਾਡੇ ਨਾਲ ਜੁੜਨਾ ਪਸੰਦ ਕਰਦੇ ਹਨ, ਜੋ ਸੰਕੇਤ ਦੱਸਦਾ ਹੈ ਕਿ ਆਪ ਜੀ ਸਹੀ ਰਾਹ ਤੇ ਚੱਲ ਰਹੇ ਹੋ। ਚੌਥਾ ਸੰਕੇਤ ਦੱਸਦਾ ਹੈ ਆਪਣੀ ਜ਼ਿੰਦਗੀ ਦੇ ਮਕਸਦ ਨੂੰ ਪੂਰਾ ਕਰਨਾ, ਕਿ ਆਪ ਜੀ ਹਰ ਨਵੇਂ ਦਿਨ ਦੀ ਸ਼ੁਰੂਆਤ ਇੱਕ ਨਵੇਂ ਮੌਕੇ ਦੇ ਤੌਰ ਤੇ ਉਸ ਦਿਨ ਦਾ ਸਵਾਗਤ ਖੁਸ਼ੀ ਨਾਲ ਕਰਦੇ ਹੋ ਅਤੇ ਤੁਸੀਂ ਆਪਣੇ ਆਤਮਿਕ ਗਿਆਨ ਤੋਂ ਜਾਣੂ ਵੀ ਹੋ ਜਾਂਦੇ ਹੋ ਕਿ ਤੁਸੀਂ ਜੋ ਕਰ ਰਹੇ ਹੋ ਉਹ ਸਹੀ ਹੈ, ਜੋ ਤੁਹਾਡੇ ਸਹੀ ਰਾਹ ਤੇ ਜਾਣ ਦਾ ਹੀ ਸੰਕੇਤ ਦੱਸਦਾ ਹੈ। ਇਹ ਸਨ ਕੁਝ ਸੰਕੇਤ ਜਿਸ ਤੋਂ ਆਪ ਜੀ ਜਾਣ ਸਕਦੇ ਹੋ ਕਿ ਆਪ ਜੀ ਸਹੀ ਮਾਰਗ ਤੇ ਚੱਲ ਰਹੇ ਹੋ। ਆਸ ਹੈ ਆਪ ਜੀ ਨੂੰ ਇਸ ਵੀਡੀਓ ਤੋਂ ਕੁਝ ਥੋੜ੍ਹੀ ਬਹੁਤ ਜਾਣਕਾਰੀ ਮਿਲੀ ਹੋਏਗੀ। ਵੀਡੀਓ ਚੰਗੀ ਲੱਗੀ ਹੋਵੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ। Waheguru ji ka Khalsa, waheguru ji ki fateh.